ਸਤ ਸਮੁੰਦਰੋਂ ਪਾਰ ਬਾਬਲ ਨੇ ਤੀ ਤੋਰਤੀ ਕਰੂ ਕਮਾਈਆਂ ਜਾ ਕੇ ਬਾਬਲ ਨੇ ਰੀਸ ਸੋਚ ਲਈ ਸਤ ਸਮੁੰਦਰੋਂ ਪਾਰ ਬਾਬਲ ਨੇ ਤੀ ਤੋਰਤੀ ਕਰੂ ਕਮਾਈਆਂ ਜਾ ਕੇ ਬਾਬਲ ਨੇ ਰੀਸ ਸੋਚ ਲਈ 40 ਲੱਖ ਰੁਪਇਆ ਬਾਬਲ ਨੇ ਧੀ ਤੇ ਲਾਇਆ ਦੇਸ ਬਹਾਰ ਲੈ ਜਾ ਕੇ ਧੀਏ ਕੀ ਕਮਾਇਆ 40 ਲੱਖ ਰੁਪਇਆ ਬਾਬਲ ਨੇ ਧੀ ਤੇ ਲਾਇਆ ਦੇਸ ਬਹਾਰ ਲੈ ਜਾ ਕੇ ਧੀਏ ਕੀ ਕਮਾਇਆ ਨਾ ਫੀਸਾ ਪੂਰੀ ਆਉਂਦੀਆਂ ਜਾ ਕੇ ਦੇਸ ਬਹਾਰ ਲੈ ਹੁਣ ਧੀ ਦਾ ਹਾਲ ਵੀ ਪੁੱਛ ਲੈ ਬਾਬਲ ਐਥੇ ਆ ਕੇ ਹੁਣ ਧੀ ਦਾ ਹਾਲ ਵੀ ਪੁੱਛ ਲੈ ਬਾਬਲ ਐਥੇ ਆ ਕੇ ਰੇਣ ਨੂੰ ਹੈ ਨਾ ਕੋਈ ਵੀ ਬਾਬਲ ਉਧਰੋਂ ਕੋਰ ਬਿੰਦ ਤੇ ਟੈਕਸ ਲਗਾਤੇ ਕਹੇ ਕਨੇਡਾ ਸਰਕਾਰ ਪੜ ਕੇ ਵਾਪਸ ਜਾਓ ਦੋ ਸਾਲਾਂ ਵਿੱਚ 40 ਲੱਖ ਤਸਵ ਹੋ ਗਿਆ ਪੀ ਆਰ ਦੀ ਫਾਈਲ ਨਾ ਲੱਗਦੀ ਇੱਥੇ ਬਾਬਲ ਪੀਆਰ ਦੀ ਫਾਈਲ ਨ ਲੱਗਦੀ ਇੱਥੇ ਬਾਬਲ ਤੇਰਾ ਫਿਕਰ ਤਾਂ ਬਾਬਲ ਹੁਣ ਵੀ ਉਹ ਨਾ ਹੀ ਰਹਿ ਗਿਆ ਜੀ ਵਿਆਹ ਕਰ ਤੋਰ ਦਿੰਦਾ ਤਾਂ ਸਿਰ ਤੋਂ ਟੈਨਸ਼ਨ ਲੈਂਦੀ ਜੀ ਵਿਆਹ ਕਰ ਤੋਰ ਦਿੰਦਾ ਸਿਰ ਤੋਂ ਤੇਰੇ ਟੈਨਸ਼ਨ ਲੈਂਦੀ ਆਪਣੇ ਕਰ ਤੂੰ ਬੋਚ ਬੋਚ ਕੇ ਰੱਖਿਆ ਬਾਬਲ ਐਤੀ ਤੁਰਨਾ ਪੈਂਦਾ ਮੈਨੂੰ ਕੱਲਿਆਂ ਬਾਬਲ ਐਤੀ ਤੁਰਨਾ ਪੈਂਦਾ ਮੈਨੂੰ ਕੱਲਿਆਂ ਬਾਬਲ ਕੀ ਕਰਿਆ ਕਨੇਡਾ ਸਰਕਾਰੇ ਕੁਝ ਤਾਂ ਤਰਸ ਤੂੰ ਕਰ ਦੇ ਕਰਜਾ ਚੱਕ ਕੇ ਤੋਰਿਆ ਮੂਲ ਤਵਾਪਸ ਕਰ ਦੇ ਕਰਜਾ ਚੱਕ ਕੇ ਤੋਰਿਆ ਮੂਲ ਤਵਾਪਸ ਕਰ ਦੇ ਕਰਜ਼ੀ ਦੇ ਵਿੱਚ ਡੁੱਬਿਆ ਬਾਬਲ ਕਰ ਲੇ ਪਾਵੇ ਸੁਣ ਕਨੇਡਾ ਸਰਕਾਰੇ ਰੂਲ ਤੂੰ ਬਦਲ ਦੇ ਸਾਰੇ ਤਦ ਉਸ ਦੇ ਪੱਲੇ ਪਾ ਦੇ ਤੀ ਮੇਰੀ ਦੀ ਮਿਹਨਤ ਉਸ ਦੇ ਪੱਲੇ ਪਾ ਦੇ ਤੀ ਦਬਾਬਲ ਅਰਜ ਕਰੇ ਪੀ ਆਰ ਤੂੰ ਤੀ ਨੂੰ ਪਾ ਦੇ ਨੀ ਕਨੇਡਾ ਸਰਕਾਰੇ ਬਾਬਲ ਮੇਰਾ ਅਰਜ ਕਰੇ ਤੂੰ ਤੀ ਮੇਰੀ ਨੂੰ ਪਿਆਰ ਪਾ ਦੇ